ਹਰ ਕਿਸੇ ਦਾ ਇੱਕ ਹੀ ਸਵਾਲ ਰਹਿੰਦਾ, ਮੈਡਮ ਤੁਸੀਂ ਪ੍ਰੋਡਕਟ ਤਾਂ ਬਹੁਤ ਵਿਖਾਉਂਦੇ ਹੋ, ਕਦੀ ਸਾਨੂੰ ਦੱਸਦੇ ਨਹੀਂ ਹੋ ਕਿਵੇਂ ਆਪਾਂ ਛੋਟੀ ਜਿਹੀ ਇਨਵੈਸਟਮੈਂਟ ਲਾ ਕੇ ਬਿਜ਼ਨਸ ਕਰ ਸਕਦੇ ਹਾਂ। ਤੇ ਮੈਂ ਤੁਹਾਨੂੰ ਇੱਕ ਗੱਲ ਦੱਸਦੀ ਹਾਂ, ਤੁਸੀਂ ਦੁਪੱਟਿਆਂ ਦਾ ਕੰਮ ਕਰ ਸਕਦੇ ਹੋ, ਤੁਸੀਂ ਬਾਟਮ ਵੇਅਰ ਦਾ ਕੰਮ ਕਰ ਸਕਦੇ ਹੋ, ਤੁਸੀਂ ਮੈਚਿੰਗ ਸੈਂਟਰ ਦਾ ਕੰਮ ਕਰ ਸਕਦੇ ਹੋ, ਤੁਸੀਂ ਸੂਟ ਮਟੀਰੀਅਲ ਦਾ ਕੰਮ ਕਰ ਸਕਦੇ ਹੋ। ਤੁਹਾਨੂੰ ਇੱਥੇ ਲੱਖ 2 ਲੱਖ ਰੁਪਏ ਲਾਉਣ ਦੀ ਕੋਈ ਵੀ ਗੱਲ ਨਹੀਂ ਹੈ ਜੀ। ਇੱਥੇ ਤੁਸੀਂ ਆਪਣਾ ਕੰਮ ਸ਼ੁਰੂ ਕਰ ਸਕਦੇ ਹੋ 25 ਤੋਂ 30 ਹਜ਼ਾਰ ਵਿੱਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਅੱਜ ਮੈਂ ਤੁਹਾਡਾ welcome ਕਰਦੀ ਹਾਂ ਜੀ ਸਾਡੇ YouTube channel ਤੇ। ਜੇ ਤੁਸੀਂ ਅਭੀ ਨਵਾਂ ਬਿਜ਼ਨਸ ਕਰਨਾ ਚਾਹੁੰਦੇ ਹੋ, ਹੁੰਦਾ ਨਾ ਕਿ ਮਾਰਕੀਟਾਂ ਹੁੰਦੀਆਂ ਨੇ, ਸੰਡੇ ਮਾਰਕੀਟ ਲੱਗਦੀ ਹੈ, ਟਿਊਜ਼ਡੇ ਮਾਰਕੀਟ ਲੱਗਦੀ ਹੈ, ਉੱਥੇ ਵੀ ਆਪਣੀ ਦੁਕਾਨ ਲਾ ਕੇ 25,000 30,000 ਦਾ ਮਾਲ ਲੈ ਕੇ ਤੁਸੀਂ ਕਿੰਨਾ ਜ਼ਿਆਦਾ ਪ੍ਰੋਫਿਟ ਕਮਾ ਸਕਦੇ ਹੋ। ਤੇ ਮੈਂ ਗੱਲ ਕਰਾਂ ਪੀਸਿਸ ਦੀ, ਬਾਟਮ ਵੇਅਰ ਦੀ, ਤੇ ਅੱਜ ਦੀ ਵੀਡੀਓ ਪੂਰੀ ਵੇਖਣਾ, ਮੈਂ ਤੁਹਾਨੂੰ ਪ੍ਰੋਡਕਟ ਵੀ ਵਿਖਾਵਾਂਗੀ, ਨਾਲੇ ਤੁਹਾਨੂੰ ਬਿਜ਼ਨਸ ਟਿਪ ਵੀ ਦਵਾਂਗੀ। ਤੇ ਪਹਿਲਾ ਪੀਸ ਤੁਸੀਂ ਵੇਖ ਸਕਦੇ ਹੋ, ਰਫਲ ਪੈਟਰਨ ਦਾ ਪੀਸ ਆਉਣ ਵਾਲਾ ਹੈ। ਜੇ ਤੁਹਾਨੂੰ ਚਾਹੀਦੇ ਨੇ ਸਾਈਜ਼, ਡਿਜ਼ਾਈਨ, ਪੈਟਰਨ, ਤੁਹਾਨੂੰ ਹਰ ਟਾਈਪ ਦੇ ਸਾਈਜ਼, ਡਿਜ਼ਾਈਨ, ਪੈਟਰਨ ਮਿਲ ਜਾਓਗੇ। ਜੇ ਤੁਹਾਨੂੰ ਚਾਹੀਦੇ ਨੇ ਇਸ ਪੈਟਰਨ ਵਿੱਚ ਕਲਰਸ, ਤੇ ਤੁਹਾਨੂੰ ਇਸ ਟਾਈਪ ਦਾ ਰਫਲ ਪੈਟਰਨ ਦਾ ਪੈਟਰਨ ਵੀ ਮਿਲ ਜਾਊਗਾ। ਵੇਖ ਸਕਦੇ ਹੋ ਕਿੰਨਾ ਸੋਹਣਾ ਪੀਸ ਆ ਜਾਊਗਾ। ਜੇ ਤੁਹਾਨੂੰ ਇਸ ਟਾਈਪ ਦੇ ਸਿੰਪਲ ਸੋਬਰ ਪਲਾਜ਼ੋ ਵੀ ਚਾਹੀਦੇ ਨੇ, ਉਹ ਵੀ ਤੁਹਾਨੂੰ ਮਿਲ ਜਾਣਗੇ। ਮੈਂ ਤੁਹਾਨੂੰ ਇੱਕ ਗੱਲ ਦੱਸਦੀ ਹਾਂ, ਤੁਹਾਨੂੰ ਵੀ ਪਤਾ ਹੈ Punjab ਵਿੱਚ ਸਭ ਤੋਂ ਜ਼ਿਆਦਾ Plain ਪਲਾਜ਼ੋ ਦੀ ਕਲੈਕਸ਼ਨ ਵਿਕਦੀ ਹੈ, ਤੇ ਤੁਸੀਂ ਵੀ ਆਪਣੀ ਦੁਕਾਨ ਤੇ ਰੱਖ ਸਕਦੇ ਹੋ, ਨਾਲੇ ਆਪਣਾ ਛੋਟਾ ਜਿਹਾ ਕੰਮ ਸ਼ੁਰੂ ਕਰ ਸਕਦੇ ਹੋ। ਤੁਹਾਨੂੰ ਵੀ ਪਤਾ ਹੈ ਗੁਰਦੁਆਰੇ ਪਾਸੇ ਤੁਸੀਂ ਆਪਣਾ ਛੋਟਾ ਜਿਹਾ ਪਲਾਜ਼ੋ ਦਾ, ਬਾਟਮ ਵੇਅਰ ਦਾ ਕੰਮ ਸ਼ੁਰੂ ਕਰ ਸਕਦੇ ਹੋ। ਮੇਰੀ ਗਾਰੰਟੀ ਹੈ ਕਿ ਤੁਸੀਂ ਆਰਾਮ ਨਾਲ ਜਿੰਨਾ ਸੋਚ ਰਹੇ ਹੋ ਨਾ, ਉਸ ਤੋਂ ਵੱਧ ਮੁਨਾਫਾ ਕਮਾ ਪਾਓਗੇ। ਤੇ ਇੱਕ ਇਹ ਪੀਸ ਵੀ ਵੇਖ ਸਕਦੇ ਹੋ, ਕਿੰਨਾ ਸੋਹਣਾ ਪਲਾਜ਼ੋ ਦਾ ਪੀਸ ਆਉਣ ਵਾਲਾ ਹੈ। ਜੇ ਤੁਹਾਨੂੰ ਹੋਰ ਕਲਰਸ ਚਾਹੀਦੇ ਨੇ ਪਲਾਜ਼ੋ ਵਿੱਚ, ਉਹ ਵੀ ਮਿਲ ਜਾਓਗੇ। ਜੇ ਤੁਹਾਨੂੰ ਚਾਹੀਦਾ ਨਾ ਇਸ ਟਾਈਪ ਦੇ ਪਲਾਜ਼ੋ ਦੀ ਕਲੈਕਸ਼ਨ, ਤੇ ਇਸ ਟਾਈਪ ਦੇ ਪਲਾਜ਼ੋ ਦੀ ਵੀ ਕਲੈਕਸ਼ਨ ਮਿਲ ਜਾਊਗੀ। ਤੁਸੀਂ ਆਰਾਮ ਨਾਲ ਆਪਣਾ ਛੋਟਾ ਜਿਹਾ ਬਿਜ਼ਨਸ ਸ਼ੁਰੂ ਕਰ ਸਕਦੇ ਹੋ ਇਸ ਟਾਈਪ ਦੀ ਕਲੈਕਸ਼ਨ ਲੈ ਕੇ, ਕਿਉਂਕਿ ਤੁਹਾਨੂੰ ਵੀ ਪਤਾ ਕੁੜੀਆਂ ਨੂੰ ਇਸ ਟਾਈਪ ਦੀ ਕਲੈਕਸ਼ਨ ਬਹੁਤ ਪਸੰਦ ਆਉਂਦੀਆਂ ਨੇ। ਵੇਖ ਸਕਦੇ ਹੋ ਕਿੰਨਾ ਸੋਹਣਾ ਪੀਸ ਆ ਜਾਊਗਾ, ਐਨੀਮਲ ਪ੍ਰਿੰਟ ਵਿੱਚ ਇਹ ਪੀਸ ਆਉਣ ਵਾਲਾ ਹੈ। ਨਾਲੇ ਤੁਹਾਨੂੰ ਇਸ ਟਾਈਪ ਵਿੱਚ ਕਲਰ ਕਲੈਕਸ਼ਨ ਹੋਰ ਚਾਹੀਦੀ ਹੈ, ਹੋਰ ਵੀ ਮਿਲ ਜਾਊਗੀ। ਜੇ ਤੁਹਾਨੂੰ ਇਸ ਟਾਈਪ ਦੇ ਪੋਲਕਾ ਡਾਟ ਦੇ ਪਲਾਜ਼ੋ ਚਾਹੀਦੇ ਨੇ, ਰਫਲ ਪੈਟਰਨ ਵਿੱਚ ਪਲਾਜ਼ੋ ਚਾਹੀਦੇ ਨੇ, ਉਹ ਵੀ ਤੁਹਾਨੂੰ ਮਿਲ ਜਾਊਗੇ। ਨਾਲੇ ਤੁਸੀਂ ਵੇਖ ਸਕਦੇ ਹੋ 4 ਵੇ ਸਟ੍ਰੈਚ ਦਾ ਪੀਸ ਆਉਣ ਵਾਲਾ ਹੈ। ਤੇ ਮੈਂ ਤੁਹਾਨੂੰ ਇੱਕ ਹੋਰ ਕਲੈਕਸ਼ਨ ਵੀ ਵਿਖਾ ਦਿੰਦੀ ਹਾਂ। ਇਸ ਟਾਈਪ ਦੀ ਤੁਹਾਨੂੰ ਪਲਾਜ਼ੋ ਮਿਲਣ ਵਾਲੇ ਹੈ ਜੀ, ਬਲੈਕ ਬੇਸ ਰਹਿਣ ਵਾਲਾ, ਮਲਟੀ ਕਲਰ ਦਾ ਪੀਸ ਰਹਿਣ ਵਾਲਾ ਹੈ। ਤੁਹਾਨੂੰ ਇਸ ਵਿੱਚ ਵੀ ਕਲਰ ਪੈਟਰਨ ਬਥੇਰੇ ਮਿਲ ਜਾਓਗੇ। ਮੈਂ ਕਹਿ ਰਹੀ ਹਾਂ ਸਾਡੀ ਕਲੈਕਸ਼ਨ ਨਹੀਂ ਮੁੱਕੂਗੀ, ਬਟ ਤੁਹਾਨੂੰ ਇੰਨੀ ਸਾਰੀ ਕਲੈਕਸ਼ਨ ਮਿਲ ਜਾਊਗੀ। ਤੇ ਨਾਲੇ ਤੁਸੀਂ ਇਸ ਟਾਈਪ ਦੀ ਵੀ ਕਲੈਕਸ਼ਨ ਲੈ ਸਕਦੇ ਹੋ, ਪੋਲਕਾ ਡਾਟ ਦੀ ਵੀ ਕਲੈਕਸ਼ਨ ਰੱਖ ਸਕਦੇ ਹੋ ਆਪਣੀ ਦੁਕਾਨ ਤੇ। ਮੈਂ ਕਹਿ ਰਹੀ ਹਾਂ ਅਜਮੇਰਾ ਫੈਸ਼ਨ ਵਿੱਚ ਤੁਹਾਨੂੰ ਹਰ ਟਾਈਪ ਦੀ ਕਲੈਕਸ਼ਨ ਮਿਲ ਜਾਂਦੀ ਹੈ। ਆਪਾਂ ਸਿਰਫ ਪ੍ਰੋਡਕਟ ਨਹੀਂ ਵੇਚਦੇ ਆ, ਵੇਚਦੇ ਆ ਬਿਜ਼ਨਸ ਆਈਡੀਆਜ਼।
ਤੁਸੀਂ ਸਾਡੇ ਕੋਲ ਆਵੋ, ਤੁਹਾਨੂੰ ਬਿਜ਼ਨਸ ਟਿਪ ਵੀ ਮਿਲੂਗੀ, ਨਾਲੇ ਤੁਹਾਨੂੰ ਪ੍ਰੋਡਕਟ ਦੀ ਨੌਲੇਜ ਵੀ ਮਿਲੂਗੀ ਕਿ ਹੋ ਸਕਦਾ ਤੁਸੀਂ ਅੰਮ੍ਰਿਤਸਰ ਵਿੱਚ ਚੱਲਦਾ ਹੈ, ਨਹੀਂ ਚੱਲਦਾ, ਹੋ ਸਕਦਾ ਤੁਸੀਂ ਕੈਨੇਡਾ ਤੋਂ ਹੋ, ਉੱਥੇ ਉਹ ਚੱਲਦਾ ਹੈ, ਨਹੀਂ ਚੱਲਦਾ, ਹੋ ਸਕਦਾ ਤੁਸੀਂ ਲੰਡਨ ਤੋਂ ਹੋ, ਉੱਥੇ ਚੱਲਦਾ ਹੈ ਕਿ ਨਹੀਂ ਚੱਲਦਾ। ਹਰ ਟਾਈਪ ਦੀ ਤੁਹਾਨੂੰ ਗਾਈਡੈਂਸ ਆਪਾਂ ਦਿੰਦੇ ਹਾਂ। ਨਾਲੇ ਆਪਾਂ ਐਕਸਪੋਰਟ ਕਰਦੇ ਹਾਂ ਜੀ 35 ਤੋਂ ਵੱਧ ਕੰਟਰੀਆਂ ਵਿੱਚ। ਤੇ ਇੱਕ ਹੋਰ ਗੱਲ ਦੱਸਾਂ, ਜਦ ਤੱਕ ਤੁਹਾਡੇ ਕੋਲ ਪ੍ਰੋਡਕਟ ਨਹੀਂ ਆ ਜਾਂਦਾ, ਜੇ ਤੁਸੀਂ ਸਾਡੀ ਆਨਲਾਈਨ ਸ਼ਾਪਿੰਗ ਕਰਦੇ ਹੋ ਤੇ ਪੂਰੀ ਜ਼ਿੰਮੇਵਾਰੀ ਸਾਡੇ ਅਜਮੇਰਾ ਫੈਸ਼ਨ ਦੀ ਹੈ। ਮੈਂ ਕਹਿ ਰਹੀ ਹਾਂ, ਪ੍ਰੋਡਕਟ ਇੰਸ਼ੋਰ ਹੋ ਕੇ ਆਂਦਾ ਹੈ। ਅੱਗ ਲੱਗ ਜਾਏ, ਹੋ ਸਕਦਾ ਹੈ ਬਾਰਿਸ਼ ਹੋ ਜਾਓ, ਕੁਝ ਵੀ ਹੋ ਜਾਏ, ਟਰੱਕ ਦਾ ਐਕਸੀਡੈਂਟ ਹੋ ਜਾਏ, ਕੁਝ ਵੀ ਹੋ ਜਾਏ, ਤੁਹਾਡਾ ਪਾਰਸਲ ਲਾਸ ਹੋ ਜਾਏ, ਪੂਰੀ ਜ਼ਿੰਮੇਵਾਰੀ ਅਜਮੇਰਾ ਫੈਸ਼ਨ ਦੀ ਹੈ। ਨਾਲੇ ਤੁਸੀਂ ਵੇਖ ਸਕਦੇ ਹੋ, ਇਸ ਟਾਈਪ ਦਾ ਹੈਵੀ ਲਾਈਕਰਾ ਦੇ ਪਲਾਜ਼ੋ ਵੀ ਤੁਹਾਨੂੰ ਮਿਲ ਜਾਓਗੇ। ਤੁਹਾਨੂੰ ਵੀ ਪਤਾ ਕੁੜੀਆਂ ਇਸ ਟਾਈਪ ਦੀ ਕਲੈਕਸ਼ਨ ਨੂੰ ਟੀ-ਸ਼ਰਟ ਨਾਲ, ਸ਼ਰਟ ਨਾਲ ਬਹੁਤ ਜ਼ਿਆਦਾ ਪਾਉਂਦੀਆਂ ਨੇ। ਜੇ ਤੁਹਾਨੂੰ ਇਸ ਵਿੱਚ ਕਲਰ ਕਲੈਕਸ਼ਨ ਵੀ ਚਾਹੀਦੀ ਹੈ, ਕਲਰ ਕਲੈਕਸ਼ਨ ਵੀ ਦੇਖਣ ਨੂੰ ਮਿਲ ਜਾਏਗੀ। ਨਾਲੇ ਜੇ ਤੁਹਾਨੂੰ ਚਿਕਨਕਾਰੀ ਦੇ ਪਲਾਜ਼ੋ ਚਾਹੀਦੇ ਨੇ, ਤੁਹਾਨੂੰ ਵੀ ਪਤਾ ਹੈ Punjab ਵਿੱਚ ਕਿੰਨੇ ਜ਼ਿਆਦਾ ਇਸ ਟਾਈਪ ਦੇ ਚਿਕਨਕਾਰੀ ਦੇ ਪਲਾਜ਼ੋ ਚੱਲਦੇ ਨੇ। ਨਾਲੇ ਜੇ ਤੁਹਾਨੂੰ ਚਾਹੀਦੀ ਹੈ ਲੈਗਿੰਗਸ ਦੀ ਕਲੈਕਸ਼ਨ, ਤੁਹਾਨੂੰ ਲੈਗਿੰਗਸ ਦੀ ਵੀ ਕਲੈਕਸ਼ਨ ਵੇਖਣ ਨੂੰ ਮਿਲ ਜਾਏਗੀ। ਨਾਲੇ ਜੇ ਤੁਹਾਨੂੰ ਇਸ ਟਾਈਪ ਦੇ ਜੂਟ ਫੈਬਰਿਕ ਦੇ ਪਲਾਜ਼ੋ ਚਾਹੀਦੇ ਨੇ, ਜੂਟ ਫੈਬਰਿਕ ਵਿੱਚ ਵੀ ਤੁਹਾਨੂੰ ਪਲਾਜ਼ੋ ਮਿਲ ਜਾਣਗੇ। ਜਿੰਨੀ ਕਲੈਕਸ਼ਨ ਚਾਹੀਦੀ ਹੈ ਉਨੀ ਕਲੈਕਸ਼ਨ ਮਿਲ ਜਾਊਗੀ, ਬਟ ਤੁਹਾਨੂੰ ਮਿਲੂਗਾ ਜੀ ਬੰਚ ਟੂ ਬੰਚ ਕਲੈਕਸ਼ਨ, ਕਿਉਂਕਿ ਆਪਾਂ ਸਿੰਗਲ ਪੀਸ ਵਿੱਚ ਡੀਲ ਨਹੀਂ ਕਰਦੇ ਹਾਂ। ਵੇਖ ਸਕਦੇ ਹੋ, ਇਸ type the proper bunch to bunch collection ਰਹਿਣ ਵਾਲੀ ਹੈ। ਜੈਸੇ ਤੁਸੀਂ ਵੇਖ ਸਕਦੇ ਹੋ, ਡਬਲ ਐਕਸਲ ਦਾ ਬੰਚ ਰਹਿਣ ਵਾਲਾ ਹੈ। ਨਾਲੇ ਤੁਸੀਂ ਵੇਖ ਸਕਦੇ ਹੋ ਕਿੰਨੇ ਸੋਹਣੇ ਕਲਰਸ ਆ ਜਾਓਗੇ। ਨਾਲੇ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸ ਦਿੰਦੀ ਹਾਂ, ਪ੍ਰੋਪਰ ਬ੍ਰਾਂਡਿੰਗ ਅਜਮੇਰਾ ਫੈਸ਼ਨ ਦੀ ਰਹੇਗੀ, ਮੈਨੂਫੈਕਚਰਿੰਗ ਅਜਮੇਰਾ ਫੈਸ਼ਨ ਦੇ ਰਹੇਗੀ। 62 ਰੁਪੀਸ ਤੋਂ ਸਟਾਰਟ ਹੋ ਜਾਂਦੇ ਜੀ ਇਸ ਟਾਈਪ ਦੀ ਸੋਹਣੀ ਸੋਹਣੀ ਕਲੈਕਸ਼ਨ। ਨਾਲੇ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਜਿੰਨੀ ਵੀ ਤੁਸੀਂ ਕਲੈਕਸ਼ਨ ਲੈਂਦੇ ਹੋ ਨਾ, ਤੁਸੀਂ ਸੋਚਦੇ ਤਾਂ ਹੋਗੇ ਇੰਨੀ ਸਸਤੀ ਕਲੈਕਸ਼ਨ ਕਿਵੇਂ ਮਿਲੂਗੀ ਮੈਮ, ਕਿਉਂਕਿ ਆਪਾਂ ਹੈ ਜੀ ਬਹੁਤ ਵੱਡੀ ਮੈਨੂਫੈਕਚਰਿੰਗ ਕੰਪਨੀ। ਇੱਥੇ ਤੁਹਾਨੂੰ ਡਾਇਰੈਕਟ ਮੈਨੂਫੈਕਚਰਿੰਗ ਕੰਪਨੀ ਤੋਂ ਮਿਲਦਾ ਹੈ, ਇੱਥੇ ਕੋਈ ਵਿੱਚ ਵਿਚੋਲਾ ਨਹੀਂ ਰਹਿੰਦਾ ਤੇ ਇੱਥੇ ਕਦੀ ਵੀ ਨਾ ਪ੍ਰਾਈਸ ਵਿੱਚ ਘੱਟ ਵਾਧਾ ਨਹੀਂ ਹੁੰਦਾ। ਜੇ ਤੁਸੀਂ ਰਿਟੇਲਰ ਹੋ, manufacturer ਹੋ, ਤੁਹਾਨੂੰ ਇੱਕ ਹੀ ਪ੍ਰਾਈਸ ਮਿਲੂਗਾ। ਤੇ ਜਲਦੀ ਜਲਦੀ ਨਾ ਮੈਂ ਤੁਹਾਨੂੰ ਇੰਨੀ ਸੋਹਣੀ ਸੋਹਣੀ ਗੱਲਾਂ ਬਾਤਾਂ ਸੁਣਾਈਆਂ ਨੇ, ਤੁਸੀਂ ਛੇਤੀ ਛੇਤੀ ਵੀਡੀਓ ਨੂੰ ਲਾਈਕ ਕਰ ਲਿਓ, ਕਮੈਂਟ ਕਰ ਲਿਓ, ਸ਼ੇਅਰ ਕਰ ਲਿਓ। ਵੀਡੀਓ ਨੂੰ ਜਿੰਨਾ ਹੋ ਸਕੇ ਉਨਾ ਸ਼ੇਅਰ ਕਰਿਓ, ਜਿੰਨਾ ਹੋ ਸਕੇ ਚੈਨਲ ਨੂੰ ਸਬਸਕ੍ਰਾਈਬ ਕਰਿਓ Ajmera Fashion Punjab ਨੂੰ, ਬੈਲ ਆਈਕਨ ਨੂੰ ਪ੍ਰੈਸ ਕਰ ਲਿਓ। ਮਿਲਦੇ ਹਾਂ ਨੈਕਸਟ ਵੀਡੀਓ ਵੱਲ, ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ।